ਤੁਸੀਂ ਕਿਹਾ ਸੀਗਾ ਕੁੰਵਰ ਸਾਹਿਬ ਸਪੋਰਟ ਕਰ ਰਹੇ ਨੇ ਕਿ ਨਹੀਂ ਕਰ ਰਹੇ ਹੈ, ਔਰ ਮੈਂ ਤੁਹਾਨੂੰ ਠੋਕ ਕੇ ਕਿਹਾ ਸੀਗਾ ਜੀ ਉਹਨਾਂ ਦੀ ਫੁੱਲ ਸਪੋਰਟ ਹੈ। ਸੋ ਅੱਜ ਜੋ ਉਹਨਾਂ ਨੇ ਇੱਕ ਬਿਆਨ ਦਿੱਤਾ ਵਾ, ਉਹ ਆਪਣਾ ਉਸ ਚੀਜ਼ ਤੇ ਉਹ ਮੋਹਰ ਲੱਗ ਗਈ ਹੈ ਜੀ। ਦੇਖੋ, ਮੇਰੀ ਸੋਚ ਹੈਗੀ ਹੈ ਕਿ ਅਸੀਂ ਸੱਚ ਦਾ ਰਾਹ ਤੁਰਨਾ ਹੈ ਔਰ ਕੁੰਵਰ ਸਾਹਿਬ ਇੱਕ ਸੱਚੇ ਇਨਸਾਨ ਨੇ, ਉਹਨਾਂ ਨੇ ਹਮੇਸ਼ਾ ਸੱਚ ਨੂੰ ਸੱਚ ਕਿਹਾ ਤੇ ਝੂਠ ਨੂੰ ਝੂਠ ਕਿਹਾ। ਗੁਰਮੰਤਰ ਇਹੀ ਹੈ ਜੀ ਕਿ ਤੁਸੀਂ ਸੱਚ ਦੀ ਰਾਹ ਤੇ ਤੁਰੋ ਔਰ ਓਨੈਸਟੀ ਨਾਲ, ਸਿੰਸੈਰਿਟੀ ਨਾਲ ਕੰਮ ਕਰੋ। ਜਿੱਤ ਦਾ ਸ਼੍ਰੇਅ ਦੇਖੋ ਆਪਣਾ ਕੁੰਵਰ ਸਾਹਿਬ ਤੇ ਨੂੰ ਵੀ ਜਾਏਗਾ, ਕਿਉਂਕਿ ਉਹਨਾਂ ਨੇ ਮੇਰੀ ਸਪੋਰਟ ਕੀਤੀ ਹੈ। ਬਾਕੀ ਇਹ ਲੋਕਾਂ ਦੀ ਜਿੱਤ ਹੈ ਜੀ।
Kunwar Vijay Partap ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਜਿਹੜੇ ਆਜ਼ਾਦ ਉਮੀਦਵਾਰ ਉਹਨਾਂ ਦੀ ਸੋਚ ਨਾਲ ਖੜੇ ਨੇ, ਉਹਨਾਂ ਦੀ ਹਮਾਇਤ ਕੀਤੀ ਗਈ ਨੇ। ਤੇ ਇਸ ਵੇਲੇ ਸਾਡੇ ਨਾਲ ਇੱਕ ਉਹ ਕੈਂਡੀਡੇਟ ਮੌਜੂਦ ਨੇ ਜਿਹੜੇ ਕਿ ਉਹਨਾਂ ਦੇ ਆਈਡਲ ਮੰਨ ਕੇ ਆਪਣੀ ਚੋਣ ਲੜ ਰਹੇ ਨੇ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਤੋਂ ਵਾਰਡ ਨੰਬਰ 4 ਤੋਂ ਕੈਂਡੀਡੇਟ ਮਨਦੀਪ ਸਿੰਘ ਅਹੂਜਾ ਆਣਾ ਦੀ, ਜਿਹੜੇ ਕਿ ਸ਼ੁਰੂ ਤੋਂ Kunwar Vijay Partap ਨੂੰ ਆਪਣਾ ਆਈਡਲ ਮੰਨਦੇ ਸੀ ਤੇ ਉਹਨਾਂ ਨੇ ਆਪਣੇ ਪੋਸਟਰਸ ਵੀ ਜਿਹੜੇ Kunwar Vijay Partap ਦੇ ਛਪਵਾਏ ਸੀ। ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ। ਸਰ, ਫਾਈਨਲੀ ਉਹ ਦਿਨ ਆ ਗਿਆ ਕਿ ਜਿਸ ਦਿਨ officially you are a part of Kunwar Vijay Partap Singh.
ਦੇਖੋ, ਮੈਂ ਜਦੋਂ ਤੁਹਾਨੂੰ ਯਾਦ ਹੋਣਾ, ਜਦੋਂ ਪਹਿਲੇ ਦਿਨ ਤੁਸੀਂ ਮੇਰੀ ਇੰਟਰਵਿਊ ਲਿੱਤੀ ਸੀਗੀ, ਤੁਸੀਂ ਕਿਹਾ ਸੀਗਾ ਕੁੰਵਰ ਸਾਹਿਬ ਸਪੋਰਟ ਕਰ ਰਹੇ ਨੇ ਕਿ ਨਹੀਂ ਕਰ ਰਹੇ ਹੈ, ਔਰ ਮੈਂ ਤੁਹਾਨੂੰ ਠੋਕ ਕੇ ਕਿਹਾ ਸੀਗਾ ਜੀ ਉਹਨਾਂ ਦੀ ਫੁੱਲ ਸਪੋਰਟ ਹੈ। ਸੋ ਅੱਜ ਜੋ ਉਹਨਾਂ ਨੇ ਇੱਕ ਬਿਆਨ ਦਿੱਤਾ ਵਾ, ਉਹ ਆਪਣਾ ਉਸ ਚੀਜ਼ ਤੇ ਉਹ ਮੋਹਰ ਲੱਗ ਗਈ ਹੈ ਜੀ ਅੱਜ। ਸੋ ਉਹਨਾਂ ਦੀ ਪੂਰੀ ਸਪੋਰਟ ਹੈਗੀ ਹੈ ਜੀ।
ਤੇ ਤੁਹਾਨੂੰ ਵਿਸ਼ਵਾਸ ਸੀ?
ਮੈਨੂੰ ਤੇ ਸ਼ੁਰੂ ਤੋਂ ਵਿਸ਼ਵਾਸ ਹੈਗਾ ਸੀਗਾ, ਉਹਨਾਂ ਦੀ ਪੂਰੀ ਸਪੋਰਟ ਹੈ ਔਰ ਅੱਜ ਉਹਨਾਂ ਨੇ ਓਪਨਲੀ ਆਪਣੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਹੀ ਹੈ, ਤਾਂ ਉਹਨਾਂ ਨੇ ਮੇਰੀ ਜਿਹੜੀ ਗੱਲ ਸੀਗੀ ਉਹ 'ਤੇ ਮੋਹਰ ਲਾਤੀ।
ਉਹਨਾਂ ਵੱਲੋਂ ਇੱਕ ਹੋਰ ਚੀਜ਼ਾਂ ਕਹੀਆਂ ਗਈਆਂ ਕਿ ਤੁਸੀਂ ਇੱਕ ਜਿਹੜੀ ਸੋਚ ਹੈ, ਆਈਡਲ ਸੋਚ ਹੈ, ਉਹਦੇ ਨਾਲ ਜੁੜੇ ਹੋ। ਤੁਹਾਡੀ ਆਈਡਲ ਸੋਚ ਕੀ ਹੈ ਜਿਸ ਕਰਕੇ ਤੁਸੀਂ ਪਾਰਟੀ ਪਲੇਟਫਾਰਮ ਤੋਂ ਵੀ ਵੱਖਰੇ ਹੋਏ, ਪਰ ਤੁਸੀਂ Kunwar Vijay Partap ਨਾਲ ਰਹੇ?
ਦੇਖੋ, ਮੇਰੀ ਸੋਚ ਹੈਗੀ ਹੈ ਕਿ ਅਸੀਂ ਸੱਚ ਦਾ ਰਾਹ ਤੁਰਨਾ ਹੈ ਔਰ ਕੁੰਵਰ ਸਾਹਿਬ ਇੱਕ ਸੱਚੇ ਇਨਸਾਨ ਨੇ, ਉਹਨਾਂ ਨੇ ਹਮੇਸ਼ਾ ਸੱਚ ਨੂੰ ਸੱਚ ਕਿਹਾ ਤੇ ਝੂਠ ਨੂੰ ਝੂਠ ਕਿਹਾ, ਤੇ ਮੈਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਾ ਪਿਆ ਵਾਂ। ਸੋ ਮੇਰਾ ਦੇਖੋ, ਅਗਰ ਹਰ ਬੰਦਾ ਅਗਰ ਗੁੰਮਰਾਹੀ ਕਰੇਗਾ ਲੋਕਾਂ ਨੂੰ, ਤੇ ਫਿਰ ਉਹ ਪੋਲਿਟਿਕਸ ਨਹੀਂ ਕਰ ਸਕਦਾ। ਸੋ ਮੇਰੀ ਸੋਚ ਹੋਰ ਹੈਗੀ ਹੈ, ਅਸੀਂ ਲੋਕਾਂ ਦੀ ਸੇਵਾ ਕਰਨੀ ਹੈ ਔਰ ਸੈਲਫਲੈਸਲੀ ਕਰਨੀ ਹੈ। ਉਹਦੇ ਵਾਸਤੇ ਆਪਣਾ ਕੁੰਵਰ ਸਾਹਿਬ ਜੋ ਕਰ ਰਹੇ ਨੇ, ਮੈਂ ਉਹਨਾਂ ਦੇ ਨਾਲ ਹੈਗਾ, ਫੁੱਲ ਸਪੋਰਟ ਮੇਰੀ ਹੈਗੀ ਹੈ ਔਰ ਉਹਨਾਂ ਦੀ ਵੀ ਮੈਨੂੰ ਫੁੱਲ ਸਪੋਰਟ ਹੈਗੀ ਹੈ ਔਰ ਅਸੀਂ ਇਹਨੂੰ ਰੈਵੋਲੂਸ਼ਨਾਈਜ਼ ਕਰਨਾ ਚਾਹੁੰਦੇ ਹਾਂ ਜੀ ਪੋਲਿਟਿਕਸ ਨੂੰ।
ਖਾਸ ਤੌਰ ਦੇ ਉੱਤੇ ਤੁਹਾਡੀ ਵਾਰਡ ਦਾ ਨਾਮ ਲਿੱਤਾ ਗਿਆ ਔਰ ਤੁਹਾਡਾ ਨਾਮ ਨਾਲ ਉਹਨਾਂ ਵੱਲੋਂ ਲਿੱਤਾ ਜਾਂਦਾ ਹੈ ਕਿ ਮਨਦੀਪ ਵਾਰਡ ਨੰਬਰ 4 ਤੋਂ।
ਦੇਖੋ, ਮੇਰੀ ਕਮਿਟਮੈਂਟ ਉਹਨਾਂ ਨਾਲ ਪੂਰੀ ਹੈ ਔਰ ਉਹਨਾਂ ਦੀ ਮੇਰੇ ਨਾਲ ਪੂਰੀ ਹੈ ਜੀ, because ਅਸੀਂ ਆਪਣੇ ਪ੍ਰਿੰਸੀਪਲਸ ਤੋਂ ਨਹੀਂ ਹਟਣਾ। ਸਾਡਾ ਮੇਨ ਪ੍ਰਿੰਸੀਪਲ ਹੈ ਲੋਕਾਂ ਦੀ ਸੇਵਾ ਕਰਨੀ, ਸੈਲਫਲੈਸਲੀ ਕਰਨੀ ਔਰ ਉਹਨਾਂ ਦੀ ਆਵਾਜ਼ ਨੂੰ ਐਂਪਲੀਫਾਈ ਕਰਨਾ, ਬੁਲੰਦ ਕਰਨਾ। ਜੋ ਉਹਨਾਂ ਦੀ ਗਰੀਵੈਂਸਸ ਹੈਗੀਆਂ ਨੇ, ਅਸੀਂ ਉਹਨਾਂ ਨੂੰ ਆਪਣਾ ਲੈ ਕੇ ਜਾਣਾ ਹੈ। ਜਿਵੇਂ ਸਰ ਵਿਧਾਨ ਸਭਾ 'ਚ ਇਹਨਾਂ ਦਾ ਆਪਣੇ ਮੁੱਦੇ ਚੁੱਕਦੇ ਨੇ, ਮੈਨੂੰ ਦੱਸੋ ਕਿਹੜਾ ਬੰਦਾ ਅੱਜ ਦੀ ਡੇਟ 'ਚ ਹੈਗਾ ਐਮਐਲਏ ਜਿਹੜਾ ਇਹਨਾਂ ਦੇ ਮੁੱਦੇ ਚੁੱਕਦਾ ਪਿਆ ਵਾ ਇੰਨੀ ਇਫੈਕਟਿਵਲੀ? ਸੋ ਉਹ ਆਪਣਾ ਮੈਂ ਆਪਣੀ ਵਾਰਡ ਲੈਵਲ ਤੇ ਕੰਮ ਕਰ ਰਿਹਾ ਔਰ ਉਹ ਪੰਜਾਬ ਲੈਵਲ ਤੇ ਕੰਮ ਕਰ ਰਹੇ ਨੇ।
ਗੁਰਮੰਤਰ ਕੀ ਦਿੱਤਾ ਸੀ ਮਨਦੀਪ ਸਿੰਘ ਅਹੂਜਾ ਨੂੰ?
ਗੁਰਮੰਤਰ ਇਹੀ ਹੈ ਜੀ ਕਿ ਤੁਸੀਂ ਸੱਚ ਦੀ ਰਾਹ ਤੇ ਤੁਰੋ ਔਰ ਓਨੈਸਟੀ ਨਾਲ, ਸਿੰਸੈਰਿਟੀ ਨਾਲ ਕੰਮ ਕਰੋ, ਤੇ ਮੈਂ ਉਹੀ ਕਰ ਰਿਹਾ।
ਟ੍ਰੈਡੀਸ਼ਨਲ ਪੋਲਿਟਿਕਸ ਤੋਂ ਬਾਹਰ ਹੋ?
ਦੇਖੋ, ਟ੍ਰੈਡੀਸ਼ਨਲ ਪੋਲਿਟਿਕਸ ਤੋਂ ਤੇ ਅਸੀਂ ਬਾਹਰ ਹੋਣਾ ਹੀ ਹੈ। ਇਸੇ ਕਰਕੇ ਤੇ ਥੋੜਾ ਜਿਹਾ ਅਸੀਂ ਹਟ ਕੇ ਕੰਮ ਕਰ ਰਹੇ ਹਾਂ। ਐਕਸੈਪਟੇਬਿਲਿਟੀ ਨਹੀਂ ਨਾ ਆਉਂਦੀ, ਰੈਜ਼ਿਸਟੈਂਸ ਹੁੰਦੀ। ਜਦੋਂ ਵੀ ਤੁਸੀਂ ਕਿਸੇ ਕਿਸੇ ਸਿਸਟਮ ਨੂੰ ਚੇਂਜ ਕਰਨਾ ਚਾਹੁੰਦੇ ਹੋ, ਹਮੇਸ਼ਾ ਸਿਸਟਮ ਰੈਜ਼ਿਸਟੈਂਸ ਆਏਗੀ ਆਏਗੀ। ਤੇ ਬਟ ਠੀਕ ਹੈ, that is a natural thing, ਆਣੀ ਆਣੀ ਰੈਜ਼ਿਸਟੈਂਸ, ਤੇ ਅਸੀਂ ਉਹਨੂੰ ਫੇਸ ਕਰਾਂਗੇ, ਕੋਈ ਇਸ਼ੂ ਨਹੀਂ ਹੈ।
ਕੁੰਵਰ ਪ੍ਰਤਾਪ ਵੱਲੋਂ ਇੱਕ ਹੋਰ ਗੱਲ ਕਹੀ ਗਈ ਕਿ ਸਾਡੀ ਜਿਹੜੀ ਸੋਚ ਸੀ, ਉਹ ਅੱਜ ਦੇ ਜਿਹੜੇ ਲੋਕ ਨੇ, ਲੀਡਰਸ ਨੇ, ਉਹਦੇ ਨਾਲ ਮੈਚ ਨਹੀਂ ਕਰਦੀ, ਪਰ ਅਸੀਂ ਆਪਣੀ ਆਈਡਲ ਸੋਚ ਦੇ ਉੱਤੇ ਖੜੇ ਹਾਂ। ਔਰ ਬਕਾਇਦਾ ਉਹਨਾਂ ਨੇ ਕਿਹਾ ਕਿ ਜਿਹੜੇ ਬੰਦੇ ਮੇਰੇ ਨਾਲ ਜੁੜੇ ਨੇ, ਮੈਂ ਮੋਰਲੀ ਉਹਨਾਂ ਨੂੰ ਸਪੋਰਟ ਵੀ ਕਰ ਰਿਹਾ।
ਮੈਂ ਉਹੀ ਕਹਿ ਰਿਹਾ ਨਾ ਕਿ ਵੀ ਅਸੀਂ ਉਹ ਸੋਚ ਤੇ ਪੂਰਾ ਪਹਿਰਾ ਦੇਣਾ ਹੈ ਔਰ ਉਹ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ, ਔਰ no matter what the cost is, no matter how many hurdles we have to face, ਅਸੀਂ ਉਹ ਚੀਜ਼ ਨੂੰ ਫੇਸ ਕਰਾਂਗੇ।
ਇਸ ਬਿਆਨ ਤੋਂ ਬਾਅਦ ਕਿੰਨਾ ਕੁ ਹੌਸਲਾ ਅਫਜ਼ਾ ਵਧੀਆ ਹੈ?
ਬਹੁਤ ਜ਼ਿਆਦਾ ਵਧਿਆ ਹੈ। ਮੈਨੂੰ ਤੇ ਸ਼ੁਰੂ ਤੋਂ ਮੈਨੂੰ ਭਰੋਸਾ ਸੀਗਾ ਔਰ ਮੈਨੂੰ ਪੂਰਾ ਕੌਨਫੀਡੈਂਸ ਹੈਗਾ ਸੀ, ਤੇ ਅੱਜ ਤੇ ਮੇਰੀ ਗੱਲ ਤੇ ਉਹਨਾਂ ਨੇ ਵੈਲੀਡੇਸ਼ਨ ਹੀ ਦਿੱਤੀ ਹੈ ਕਿ ਮੇਰੀ ਪੂਰੀ ਸਪੋਰਟ ਹੈਗੀ ਹੈ ਮਨਦੀਪ ਨੂੰ।
ਪੋਸਟਰ ਲਾਉਣ ਵੇਲੇ ਪੁੱਛਿਆ ਸੀ ਉਹਨਾਂ ਨੂੰ ਕਿ ਮੈਂ ਪੋਸਟਰ ਲਾਵਾਂ ਕਿ ਨਾ ਲਾਵਾਂ?
ਮੈਂ ਬਿਲਕੁਲ ਪੁੱਛਿਆ ਸੀਗਾ ਜੀ ਉਹਨਾਂ ਨੂੰ। ਹਾਂ, ਮੈਂ ਪੁੱਛਿਆ ਸੀਗਾ ਉਹਨਾਂ ਨੂੰ ਔਰ ਉਹਨਾਂ ਨੇ ਤੇ ਕਿਹਾ, ਉਹ ਹੀ ਸੇਜ਼ ਕਿ ਦੇਖੋ, ਜਿਹੜਾ ਵੀ ਕੈਂਡੀਡੇਟ ਮੇਰੀ, ਜਿਹੜਾ ਸੱਚਾ ਕੈਂਡੀਡੇਟ ਹੈ ਔਰ ਅਗਰ ਮੇਰੀ ਫੋਟੋ ਲਗਾ ਕੇ ਉਹਨੂੰ ਫਾਇਦਾ ਹੁੰਦਾ ਹੈ ਤੇ why not?
ਤੁਸੀਂ ਸਮਝਦੇ ਹੋ ਕਿ ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਨੇ, ਉਹ ਆਪਣੇ ਰਾਹ ਤੋਂ ਭਟਕ ਗਏ ਨੇ ਕਿ ਜਾਂ ਉਹ ਇੱਕ ਗਲਤ ਰਾਹ ਨੂੰ ਚੂਜ਼ ਕਰ ਰਹੇ ਨੇ?
ਐਕਚੁਅਲੀ ਕੀ ਹੈ ਜੀ, ਦੇ ਸੇ ਨਾ ਕਿ ਪਾਵਰ ਕਰਪਟਸ। ਜਦੋਂ ਬੰਦੇ ਦੇ ਕੋਲ ਪਾਵਰ ਆ ਜਾਂਦੀ ਹੈ ਤੇ ਉਹਨੂੰ ਹਮੇਸ਼ਾ ਉਹ ਮਿਸਯੂਜ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਸੋ ਜਦ ਤੱਕ ਤੁਹਾਡੀ ਸੋਚ ਇਹ ਨਹੀਂ ਹੋਏਗੀ ਕਿ ਪਾਵਰ ਪਰਮਾਤਮਾ ਨੇ ਦਿੱਤੀ ਔਰ ਮੈਂ ਇਹਨੂੰ ਲੋਕਾਂ ਦੀ ਭਲਾਈ ਵਾਸਤੇ ਵਰਤਣਾ ਹੈ, ਉਹ ਅਗਰ ਤੁਹਾਡੇ ਕੋਲ ਸੋਚ ਨਹੀਂ ਹੋਏਗੀ ਤੇ ਤੁਸੀਂ ਹਮੇਸ਼ਾ ਹੀ ਭਟਕੋਗੇ।
ਕੈਂਪੇਨ ਦੇ ਦੌਰਾਨ ਤੁਹਾਨੂੰ ਵੀ ਇਦਾਂ ਦਾ ਕੋਈ ਮੰਜ਼ਰ ਆਇਆ ਜਿਸ ਵੇਲੇ ਲੱਗਾ ਕਿ ਯਾਰ, ਇੱਥੇ ਮੇਰੀ ਜਿਹੜੀ ਬੇਸਿਕਲੀ ਜਿਹੜਾ ਮੇਰਾ ਪ੍ਰਿੰਸੀਪਲ ਹੈ, ਉਹ ਹਰਟ ਹੋ ਰਹੇ ਨੇ?
ਨਹੀਂ, ਮੈਂ ਬਿਲਕੁਲ ਆਪਣੇ ਪ੍ਰਿੰਸੀਪਲਸ ਤੇ ਤੁਰਿਆ ਔਰ ਤਾਈਓ ਲੋਕਾਂ ਦਾ ਸਮਰਥਨ ਮਿਲ ਰਿਹਾ ਔਰ ਮੈਂ ਆਪਣੇ ਪ੍ਰਿੰਸੀਪਲਸ ਤੇ ਹੀ ਤੁਰਾਂਗਾ। ਜੋ ਲੋਕੀ ਮੇਰੇ ਤੋਂ ਐਕਸਪੈਕਟ ਕਰ ਰਹੇ ਆ, ਮੈਂ ਉਸੇ ਐਕਸਪੈਕਟੇਸ਼ਨਸ ਤੇ ਹੀ ਉਤਰਾਂਗਾ।
ਜਿੱਤ ਦਾ ਸ਼੍ਰੇਅ ਕਿਹਨੂੰ ਜਾਏਗਾ?
ਜਿੱਤ ਦਾ ਸ਼੍ਰੇਅ ਦੇਖੋ ਆਪਣਾ ਕੁੰਵਰ ਸਾਹਿਬ ਤੇ ਨੂੰ ਵੀ ਜਾਏਗਾ, ਕਿਉਂਕਿ ਉਹਨਾਂ ਨੇ ਮੇਰੀ ਸਪੋਰਟ ਕੀਤੀ ਹੈ। ਬਾਕੀ ਲੋਕਾਂ, ਇਹ ਲੋਕਾਂ ਦੀ ਜਿੱਤ ਹੈ ਜੀ। ਇਹ ਜਿਹੜੇ ਵਾਰਡ ਦੇ ਲੋਕ ਅਗਰ ਮੈਨੂੰ ਇਲੈਕਟ ਕਰਦੇ ਨੇ ਤੇ ਉਹਨਾਂ ਦੀ ਜਿੱਤ ਹੈ।
ਤਾਂ ਬਿਲਕੁਲ, Kunwar Vijay Partap ਦੇ ਨਾਲ ਹੋਰ ਕੋਈ ਇਸ ਇਨ ਬਿਟਵੀਨ ਪੀਰੀਅਡ ਦੇ ਵਿੱਚ ਕਦੀ ਗੱਲ ਹੋਈ ਹੋਵੇ, ਕੁਝ ਟਿਪਸ ਦਿੱਤੇ ਹੋਣ, ਕਿਉਂਕਿ ਅੱਜ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਮੈਂ ਉਹਨਾਂ ਦੀ ਹਿਮਾਇਤ ਕਰਦਾ।
ਦੇਖੋ, ਹੁੰਦੀ ਰਹਿੰਦੀ ਹੈ, ਔਨ ਐਂਡ ਆਫ ਤੇ ਗੱਲ ਹੁੰਦੀ ਰਹਿੰਦੀ ਹੈ, ਹਰ ਬੰਦੇ ਨਾਲ ਹੁੰਦੀ ਹੈ। ਸੋ ਆਪਣਾ ਮੈਂ ਤੁਹਾਨੂੰ ਕਿਹਾ ਕਿ ਉਹਨਾਂ ਦੀ ਪੂਰੀ ਸਪੋਰਟ ਹੈ ਮੈਨੂੰ।
ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਨੇ Kunwar Vijay Partap, ਔਰ ਅਕਸਰ ਉਹਨਾਂ ਦੀ ਜਿਹੜੀ ਗੱਲਾਂ ਨੇ, ਕਈ ਚੁੱਭਵੀਆਂ ਗੱਲਾਂ ਹੁੰਦੀਆਂ ਜਿਹੜੀ ਸਰਕਾਰ ਨੂੰ ਵੀ ਚੁੱਭਦੀਆਂ ਨੇ। ਤਾਂ ਉਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਹਿਮਾਇਤ ਕੀਤੀ ਗਈ ਹੈ ਕਿ ਜਿਹੜੇ ਲੋਕ ਉਹਨਾਂ ਦੇ ਪੋਸਟਰ ਲਗਾ ਕੇ ਇਸ ਵੇਲੇ ਚੋਣ ਲੜ ਰਹੇ ਨੇ, ਤਾਂ ਉਹਨਾਂ 'ਚ ਇੱਕ ਨਾਮ ਹੈ ਮਨਦੀਪ ਸਿੰਘ, ਕਿਉਂਕਿ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਵਾਰਡ ਨੰਬਰ 4 ਤੋਂ ਮਨਦੀਪ ਸਿੰਘ ਜਿਹੜੇ ਨੇ, ਉਹ ਵੀ ਉਹਨਾਂ ਦੇ ਨਾਲ ਐਸੋਸੀਏਟ ਨੇ, ਚਾਹੇ ਉਹ ਆਜ਼ਾਦ ਚੋਣ ਲੜ ਰਹੇ ਨੇ, ਲੇਕਿਨ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਆਈਡੀਓਲੋਜੀ ਜਿਹੜੀ ਹੈ ਉਹ ਮੈਚ ਕਰਦੀ ਹੈ, ਇਸ ਕਰਕੇ ਚੋਣ ਲੜ ਰਹੇ ਨੇ। ਉਹਨਾਂ ਨੇ ਉਹਨਾਂ ਨੂੰ ਹੌਸਲਾ ਅਫਜ਼ਾਈ ਵੀ ਕੀਤੀ ਹੈ, ਤਾਂ ਉਸ ਹੌਸਲਾ ਅਫਜ਼ਾਈ ਤੋਂ ਬਾਅਦ ਜਿਹੜੇ ਆਜ਼ਾਦ ਉਮੀਦਵਾਰ ਲੜ ਰਹੇ ਨੇ, ਉਹਨਾਂ 'ਚ ਹੌਸਲਾ ਉਹਨਾਂ 'ਚ ਵੀ ਵਧਿਆ ਹੈ। ਤਾਂ ਕੁੱਲ ਮਿਲਾ ਕੇ ਬੈਟਲਫੀਲਡ ਰੈਡੀ ਹੈ। ਇੰਤਜ਼ਾਰ ਹੈ 21 ਤਰੀਕ ਦਾ ਕਿ ਕੌਣ ਕੌਣ ਲੋਕ ਜਿਹੜੇ ਨੇ ਅੰਮ੍ਰਿਤਸਰ ਦੇ, ਉਹ ਲੋਕ ਹੁੰਦੇ ਨੇ ਜਿਹੜੇ ਕਿ ਆਪਣੀ ਵਾਰਡਾਂ ਤੋਂ ਜਿੱਤ ਕੇ ਜਾਣਗੇ ਤੇ ਅੰਮ੍ਰਿਤਸਰ ਨੂੰ ਕਾਰਪੋਰੇਸ਼ਨ ਦੇ ਵਿੱਚ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ। ਲੇਕਿਨ ਇੰਤਜ਼ਾਰ ਹੈ 21 ਤਰੀਕ ਦਾ, ਜਦੋਂ ਲੋਕ VOTING ਕਰਨਗੇ ਔਰ ਆਪਣੇ ਆਪਣੇ ਇਲਾਕੇ ਦੇ ਬਾਦਸ਼ਾਹ ਨੂੰ ਚੁਣਨਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.